ਤੀਹ ਪੈਂਤੀ ਹਜ਼ਾਰ ਦੀ ਅੱਜ ਕੱਲ੍ਹ ਇਲੈਕਟ੍ਰਿਕ ਸਕੂਟਰੀ ਆ ਰਹੀ ਹੈ, ਬੜੀ ਵਧੀਆ ਭੱਜਦੀ, ਤੇ ਤੁਸੀਂ ਇੱਥੇ ਸਾਈਕਲ ਤੇ ਪੰਜਾਹ ਹਜ਼ਾਰ।
ਮੈਂ ਕਿਹਾ ਭਾਜੀ ਆਪਣਾ ਦਸ ਲੱਖ ਦੀ ਗੱਡੀ ਹੋਏਗੀ ਨਾ, ਜਿਹੜੀ ਕਾਰ ਹੁੰਦੀ ਕਾਰ ਦਸ ਲੱਖ ਦੀ ਕੋਈ ਵੀ, ਉਹਦੇ ਨਾਲ ਇਹਨੂੰ ਖਿਲਾਰ ਦਿਓ, ਗੱਡੀ ਕੋਈ ਵੀ ਨਹੀਂ ਵੇਖੂਗਾ ਤੇ ਇਹਨੂੰ ਸਾਰੇ ਵੇਖਣਗੇ।
ਹਾਂ।
ਇਹ ਸਰ ਜੀ ਤਿੰਨ ਘੰਟਿਆਂ 'ਚ ਚਾਰਜ ਹੋ ਜਾਂਦਾ, ਚਾਲੀ ਕਿਲੋਮੀਟਰ ਜਿੱਥੇ ਮਰਜ਼ੀ ਜਾ ਸਕਦਾ ਮੈਂ।
ਹੂੰ।
ਸਵੇਰੇ ਮੈਂ ਸੈਰ ਕਰਨ ਵੀ ਜਾਂਦਾ ਵਾਂ, ਸਵੇਰੇ ਮੈਂ ਮੋਟਰ ਨਹੀਂ ਚਲਾਉਂਦਾ, ਤੇਜ਼ ਤੇਜ਼ ਚਲਾਈਦਾ, ਛੱਟ ਦਾ ਜਾਈਦਾ, ਫਿਰ ਆਈਦਾ।
ਸਾਈਕਲਿੰਗ ਕਰਦੇ ਹੋ ਤੇ?
ਹਾਂ, ਇੱਕ ਦੋ ਬੰਦਿਆਂ ਨੇ ਕਿਹਾ, ਦੋ ਤਿੰਨ ਬਣਵਾਤੇ ਹੋਏ ਮੈਂ।
ਅੱਛਾ, ਬਣਵਾ ਕੇ ਦਿੱਤੇ ਵੀ ਆ?
ਆਹ ਦੋ ਤਿੰਨ ਬਣਵਾਤੇ ਹੋਏ ਆ ਤੇ ਹੁਣ ਇੱਕ ਦਾ ਆਰਡਰ ਆ ਗਿਆ ਵਾ, ਕੱਲ੍ਹ ਪਰਸੋਂ ਦਾ ਕੰਮ ਵੀ ਕਰ ਦੇਣਾ ਵਾ।
ਕਿਆ ਬਾਤ! ਇਹ ਫਿਰ ਤੁਹਾਡੇ ਲਈ ਤੁਹਾਡਾ ਆਪਣਾ ਸ਼ੌਂਕ ਬਿਜ਼ਨਸ 'ਚ ਵੀ ਤਬਦੀਲ ਹੋ ਰਿਹਾ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਮਿਨੀ ਬੁਲਟ ਹੀ ਕਹਿੰਦੇ ਸਾਰੇ।
ਮਿੰਨੀ ਬੁਲਟ ਹੀ ਕਹਿੰਦੇ ਆ ਜੀ ਇਹਨੂੰ।
ਇਹ ਅਸੈਸਰੀਆਂ ਕਿੱਥੋਂ ਲੱਭੀਆਂ ਇੰਨੀਆਂ ਖਾਸ?
ਇਹ ਸਾਰਾ ਜੋ ਜੋ ਦਿਲ ਨੂੰ ਮੇਰੇ ਕੀਤਾ, ਉਹ ਮੈਂ ਕੰਮ ਕਰਵਾਤਾ ਜੀ ਇਹਦਾ।
ਅੱਛਾ, ਕਿੰਨੇ ਕੁ ਪੈਸੇ ਲਾਤੇ ਜੀ?
ਇਹ ਟੋਟਲ ਪੰਜਾਹ ਹਜ਼ਾਰ ਦਾ ਪੈ ਗਿਆ ਜੀ ਮੈਨੂੰ।
ਪੰਜਾਹ ਹਜ਼ਾਰ ਦਾ ਸਾਈਕਲ?
ਵੀਹ ਹਜ਼ਾਰ ਦਾ ਸਾਈਕਲ ਹੈ ਤੇ ਤੀਹ ਹਜ਼ਾਰ ਰੁਪਏ ਉੱਪਰ ਲਾਤਾ ਜੀ।
ਕਿਆ ਬਾਤ! ਤੀਹ ਪੈਂਤੀ ਹਜ਼ਾਰ ਦੀ ਅੱਜ ਕੱਲ੍ਹ ਇਲੈਕਟ੍ਰਿਕ ਸਕੂਟਰੀ ਆ ਰਹੀ ਹੈ, ਬੜੀ ਵਧੀਆ ਭੱਜਦੀ, ਤੇ ਤੁਸੀਂ ਇੱਥੇ ਸਾਈਕਲ ਤੇ ਪੰਜਾਹ ਹਜ਼ਾਰ।
ਮੈਂ ਕਿਹਾ ਭਾਜੀ ਆਪਣਾ ਦਸ ਲੱਖ ਦੀ ਗੱਡੀ ਹੋਏਗੀ ਨਾ, ਜਿਹੜੀ ਕਾਰ ਹੁੰਦੀ ਕਾਰ ਦਸ ਲੱਖ ਦੀ ਕੋਈ ਵੀ, ਉਹਦੇ ਨਾਲ ਇਹਨੂੰ ਖਿਲਾਰ ਦਿਓ, ਗੱਡੀ ਕੋਈ ਵੀ ਨਹੀਂ ਵੇਖੂਗਾ ਤੇ ਇਹਨੂੰ ਸਾਰੇ ਵੇਖਣਗੇ।
ਹਾਂ, ਇਹ ਉਹੀ ਗੱਲ ਹੈ। ਲੋਕੀ ਹੁਣ ਵੀ ਦੇਖਦੇ ਪਏ ਸੀ, ਅਸੀਂ ਮੁੜਦੇ ਮੁੜਦੇ ਵੇਖਦੇ ਆ ਕਿ ਭਾਜੀ ਕੀ ਚੀਜ਼ ਕੀ ਹੈ।
ਹਾਂ ਹਾਂ, ਬਸ ਬਸ ਤੁਹਾਡੇ ਸਾਹਮਣੇ ਉਹ ਉਸ ਦਿਨ ਵੀ ਬੁਲਟ ਵਾਲਾ ਬੰਦਾ ਆ ਕੇ ਖਲੋ ਗਿਆ ਸੀ, ਉਹ ਆਪਣਾ ਬੁਲਟ ਸਾਈਡ ਤੇ ਕਰਦਾ, ਭਾਵੇਂ ਚੁੱਕ ਕੇ ਲੈ ਜਾਂਦਾ ਉਹਦਾ, ਉਧਰ ਧਿਆਨ ਹੀ ਨਹੀਂ ਗਿਆ ਸੀ ਉਹਦਾ।
ਹਾਂ। ਇਹ ਪਤਾ ਆਈਡੀਆ ਕਿੱਥੋਂ ਆਇਆ ਇਹ ਜਿਹੜਾ ਐਡਾ ਮੋਡੀਫਾਈ ਕਰਾਉਣ ਦਾ, ਲਾਈਟਾਂ ਲਗਵਾਈਆਂ ਸਾਈਡਾਂ ਤੇ ਮਤਲਬ?
ਇਹ ਆਈਡੀਆ ਵੈਸੇ ਹੀ ਮੈਂ ਬੈਠੇ ਬੈਠੇ ਸੋਚਿਆ ਕਿ ਯਾਰ ਬੈਟਰੀ ਵਾਲਾ ਹੋ ਜਾਵੇ ਤੇ ਵਧੀਆ ਹੈਗਾ ਵਾ, ਤੇ ਮੈਂ ਕਿਹਾ ਮੈਂ ਕਰ ਲੈਣਾ।
ਹੂੰ।
ਬੜੇ ਹੀ ਦੁਨੀਆ ਨੇ ਪੁੱਛਿਆ ਭਾਈ ਕਿੱਥੋਂ ਹੋਏਗਾ, ਕਿੱਥੋਂ ਹੋਏਗਾ।
ਹੂੰ।
ਉਹ ਫਿਰ ਕੋਈ ਨਾ ਕੋਈ ਬੰਦਾ ਟੱਕਰ ਹੀ ਗਿਆ, ਫਿਰ ਉਹਨੇ ਕਿਹਾ ਹਾਂਜੀ ਭਾਈ ਹੋ ਜਾਏਗਾ ਜੀ, ਪੈਸੇ ਲੱਗਣੇ ਆ। ਮੈਂ ਕਿਹਾ ਪੈਸੇ ਦੀ ਕੋਈ ਗੱਲ ਨਹੀਂ, ਕੰਮ ਕਰਨਾ ਤੁਸੀਂ।
ਹੂੰ।
ਕਹਿੰਦਾ ਓਕੇ ਹੈ ਜੀ।
ਡਿਜ਼ਾਈਨ ਫਿਰ ਤੁਸੀਂ ਆਪਣਾ ਤਿਆਰ ਕੀਤਾ, ਮਤਲਬ ਸਾਰਾ ਇਹ ਪ੍ਰਿਪੇਅਰ?
ਹਾਂ ਹਾਂ, ਸਾਰਾ ਬਾਹਰੋਂ ਕੁਛ ਜੋ ਜੋ ਦਿਲ ਕੀਤਾ, ਬੁਲਟ ਦਾ ਸ਼ੀਸ਼ਾ ਏ ਇਹ ਮੈਂ ਆਹ ਲਗਵਾ ਲਿਆ।
ਹਾਂ। ਤੇ ਆਹ ਮਤਲਬ ਫੋਨ ਲਗਾ ਲਿਆ ਨਾਲ, ਸਕਰੀਨ ਲਗਾ ਲਈ ਤੁਸੀਂ।
ਆਹ ਫੋਨ ਆਹ ਵੇਖੋ ਨਾ, ਆਹ ਗਾਣੇ ਗੁਣੇ ਸੁਣੀ ਦੇ ਆ, ਹੈੱਡਫੋਨ ਲੱਗੇ ਹੋਏ ਆ, ਗਾਣੇ ਗੁਣੇ ਸੁਣ ਲਈਦੇ ਆ।
ਜਾਂਦੇ ਜਾਂਦੇ ਫਿਰ ਪੁਰਾਣੇ ਗਾਣੇ ਸੁਣਦੇ ਜਾਂਦੇ ਹੋ। ਕਿਆ ਬਾਤ ਹੈ ਭਾਈ! ਇਹਦੇ ਮਤਲਬ ਤੁਸੀਂ ਗੱਡੀ ਮਗਰ ਪੂਰੀ ਵਾਈਬ ਲੈਂਦੇ ਤੋਂ।
ਹਾਂਜੀ ਹਾਂਜੀ ਹਾਂਜੀ।
ਸਾਈਕਲ ਦਾ ਸਾਈਕਲ ਹੈ ਕਿ ਮਤਲਬ ਮੇਨ ਬੈਟਰੀ ਤੇ ਚੱਲਦਾ? ਚਾਰਜ ਕਿੰਨਾ ਕਰਨਾ ਪੈਂਦਾ ਇਹਨੂੰ, ਕਿੰਨੀ ਦੇਰ ਚ ਹੋ ਜਾਂਦਾ?
ਇਹ ਸਰ ਜੀ ਤਿੰਨ ਘੰਟਿਆਂ 'ਚ ਚਾਰਜ ਹੋ ਜਾਂਦਾ, ਚਾਲੀ ਕਿਲੋਮੀਟਰ ਜਿੱਥੇ ਮਰਜ਼ੀ ਜਾ ਸਕਦਾ ਮੈਂ।
ਹੂੰ।
ਸਵੇਰੇ ਮੈਂ ਸੈਰ ਕਰਨ ਵੀ ਜਾਂਦਾ ਵਾਂ, ਸਵੇਰੇ ਮੈਂ ਮੋਟਰ ਨਹੀਂ ਚਲਾਉਂਦਾ, ਤੇਜ਼ ਤੇਜ਼ ਚਲਾਈਦਾ, ਛੱਟ ਦਾ ਜਾਈਦਾ, ਫਿਰ ਆਈਦਾ।
ਸਾਈਕਲਿੰਗ ਕਰਦੇ ਹੋ ਤੇ ਫਿਟਨੈਸ ਵੀ ਵਧੀਆ ਰਹਿੰਦੀ ਹੋਣੀ ਆ, ਜਦੋਂ ਦਿਲ ਕੀਤਾ ਸਾਈਕਲ ਚਲਾ ਲਿਆ।
ਹਾਂ,
ਅੱਜ ਕੱਲ੍ਹ ਲੋਕ ਆਲਸੀ ਹੋ ਗਏ ਆ, ਗੱਡੀਆਂ, ਮੋਟਰਸਾਈਕਲ, ਬੋਡੀ ਵੀਕ ਹੋ ਗਈ ਹੈ।
ਬਸ ਨਾਲੇ ਥੋੜ੍ਹੀ ਸ਼ੂਗਰ ਸ਼ੂਗਰ ਦੀ ਪ੍ਰੋਬਲਮ ਹੈਗੀ ਨਾ, ਤੇ ਉਹਦੇ ਕਰਕੇ ਸਵੇਰੇ ਸਵੇਰੇ ਨਾ ਤੇ ਫਿਰ ਚਲਾ ਲਈਦਾ।
ਅੱਛਾ।
ਹੁਣ ਵੀ ਰਸਤੇ 'ਚ ਜਦੋਂ ਦਿਲ ਮੇਰਾ ਕਰਦਾ, ਮੋਟਰ ਬੰਦ ਕਰਕੇ ਤੇ ਪੈਂਡਲ ਮਾਰ ਲਈਦੇ ਆ, ਫਿਰ ਜਦੋਂ ਦਿਲ ਕਰਦਾ ਔਨ ਕਰ ਲਈਦਾ ਵਾ ਭਾਈ।
ਕਿਆ ਬਾਤ ਹੈ। ਇਹ ਟਾਇਰ ਵਗੈਰਾ ਇੰਨੇ ਮੋਟੇ ਵੀ ਸਪੈਸ਼ਲ ਆਪ ਆਇਆ ਕਿ ਮਤਲਬ ਇਹ ਬਣੇ?
ਨਹੀਂ, ਆਹ ਪਿੱਛੋਂ ਹੀ ਇਸ ਤਰ੍ਹਾਂ ਹੈ ਜੀ।
ਇਹ ਪਿੱਛੋਂ ਇਸ ਤਰ੍ਹਾਂ ਆ।
ਹਾਂਜੀ ਹਾਂਜੀ।
ਸਾਈਕਲ ਕੱਲੇ ਦੀ ਕੀਮਤ ਕਿੰਨੀ ਹੈਗੀ ਹੈ?
ਵੀਹ ਹਜ਼ਾਰ ਦਾ ਸਾਈਕਲ ਹੈ ਜੀ।
ਅੱਛਾ, ਵੀਹ ਹਜ਼ਾਰ ਦਾ ਕੱਲਾ ਸਾਈਕਲ ਵੀ ਵੀਹ ਹਜ਼ਾਰ ਦਾ।
ਹਾਂਜੀ ਹਾਂਜੀ
ਸਾਈਕਲ ਵੀ ਪਹਿਲਾਂ ਮਹਿੰਗਾ ਲਿਆ ਤੇ ਫਿਰ ਉੱਤੇ ਪੈਸੇ ਵੀ ਉਨੇ ਹੀ ਲਾਏ ਆ।
ਹਾਂਜੀ ਹਾਂ, ਤੀਹ ਹਜ਼ਾਰ ਰੁਪਏ ਉੱਪਰ ਲਾ ਤਾ ਜੀ।
ਤੇ ਲੇਕਿਨ ਆਹ ਜਿਹੜਾ ਉੱਤੇ ਮਿਰਰ ਲੱਗਾ, ਸਾਈਡ ਮਿਰਰ ਲੱਗਾ, ਇਹ ਬੜਾ ਹੈਵੀ ਕੁਆਲਿਟੀ ਦਾ, ਤੇ ਇਹ ਕਿੱਥੋਂ ਲੱਭਾ ਤੁਸੀਂ ਇਹ ਜਿਹੜੇ ਮਿਰਰ?
ਇਹ ਮੇਰਾ ਇੱਕ ਫਰੈਂਡ ਹੈਗਾ ਸੀ, ਉਹਦਾ ਮੋਟਰਸਾਈਕਲਾਂ ਦੀ ਦੁਕਾਨ ਸੀ।
ਹੂੰ।
ਉਹਨੇ ਮੈਨੂੰ ਕਿਹਾ, ਸਰਦਾਰ ਜੀ ਸੀ, ਆਪਣੇ ਮਿੱਤਰ ਹੀ ਹੈ, ਉਹਨਾਂ ਨੇ ਕਿਹਾ ਬੁਲਟ ਦਾ ਸ਼ੀਸ਼ਾ ਪਿਆ ਦਾ।
ਹੂੰ। ਹੂੰ।
ਮੈਂ ਕਿਹਾ ਲਗਾ ਦਿਓ ਭਾਈ ਫਿਰ।
ਹੂੰ।
ਉਹਨਾਂ ਨੇ ਖੁਸ਼ੀ ਨਾਲ ਲਾਤਾ।
ਕਿਆ ਬਾਤ ਹੈ!
ਤੇ ਆਹ ਫਿਰ ਮੈਂ ਸਟੇਸ਼ਨ ਤੋਂ ਲਗਵਾਇਆ ਸੀ ਸ਼ੀਸ਼ਾ ਬੁਲਟ ਦਾ।
ਕਿਆ ਬਾਤ!
ਆਹ ਸਾਰਾ ਲਾਈਟਾਂ ਲੂਟਾਂ ਆਹ ਸਾਰਾ ਕੁਛ।
ਬੈਗ ਬੂਗ ਲਾ ਕੇ ਪ੍ਰੋਪਰ ਕਰ ਲਿਆ। ਲੋਕੀ ਪੁੱਛਦੇ, ਰਿਸ਼ਤੇਦਾਰ ਕਹਿੰਦੇ ਆ ਲੋਕ, ਸਾਨੂੰ ਵੀ ਬਣਵਾ ਦਿਓ, ਪੈਸੇ ਕਿੰਨੇ।
ਆਹ ਹਾਂਜੀ ਹਾਂਜੀ
ਕਿਆ ਬਾਤ ਹੈ! ਅੱਛਾ, ਵਿੰਗਸ ਬਣਦੇ ਆ।
ਹਾਂਜੀ ਹਾਂਜੀ।
ਤੇ ਲੋਕੀ ਕਹਿੰਦੇ ਵੀ ਸਾਨੂੰ ਬਣਵਾ ਦਿਓ, ਪੈਸੇ ਦੇਣ ਨੂੰ ਤਿਆਰ ਹੋ ਜਾਂਦੇ ਹੋਣੇ ਆ।
ਹਾਂ, ਇੱਕ ਦੋ ਬੰਦਿਆਂ ਨੇ ਕਿਹਾ, ਦੋ ਤਿੰਨ ਬਣਵਾਤੇ ਹੋਏ ਮੈਂ।
ਅੱਛਾ, ਬਣਵਾ ਕੇ ਦਿੱਤੇ ਵੀ ਆ।
ਆਹ ਦੋ ਤਿੰਨ ਬਣਵਾਤੇ ਹੋਏ ਆ ਤੇ ਹੁਣ ਇੱਕ ਦਾ ਆਰਡਰ ਆ ਗਿਆ ਵਾ, ਕੱਲ੍ਹ ਪਰਸੋਂ ਦਾ ਕੰਮ ਵੀ ਕਰ ਦੇਣਾ ਵਾ।
ਵਾਹ, ਕਿਆ ਬਾਤ! ਇਹ ਫਿਰ ਤੁਹਾਡੇ ਲਈ ਤੁਹਾਡਾ ਆਪਣਾ ਸ਼ੌਂਕ ਬਿਜ਼ਨਸ 'ਚ ਵੀ ਤਬਦੀਲ ਹੋ ਰਿਹਾ ਲੱਗਦਾ।
ਹਾਂਜੀ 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 ਹਾਂਜੀ। ਨਹੀਂ, ਬਿਜ਼ਨਸ ਕਾਹਦਾ, ਕੋਈ ਭਾਈ ਬੰਧੂ ਦੇ ਤੌਰ 'ਤੇ ਚਲੋ ਅਗਲੇ ਦਾ ਦਿਲ ਕਰਦਾ ਬਣਾਉਣ 'ਤੇ, ਮੈਂ ਕਿਹਾ ਚਲੋ ਬਣਾ ਲਓ।
ਆਪਣਾ ਸ਼ੌਂਕ ਸ਼ੌਂਕ ਨਾਲ ਨਾ ਨਹੀਂ ਕੀਤੀ ਕਿਸੇ ਨੂੰ ਕਿ ਚੱਲ ਕੋਈ ਗੱਲ ਨਹੀਂ।
ਆਹੋ, ਕੋਈ ਗੱਲ ਨਹੀਂ, ਫਿਰ ਕੀ ਆ, ਹਰ ਇੱਕ ਦੀ ਖੁਸ਼ੀ ਪੂਰੀ ਕਰਨੀ ਚਾਹੀਦੀ ਹੈ।
ਕਿਆ ਬਾਤ ਹੈ! ਇਹ ਵੀ ਉੱਦਾਂ ਕੰਮ ਕਾਰ ਵੈਸੇ ਕ- ਕੀ ਕਰਦੇ ਹੋ ਤੁਸੀਂ?
ਆ ਮੇਰਾ ਗਾਰਮੈਂਟ ਦਾ ਕੰਮ ਹੈ ਜੀ।
ਗਾਰਮੈਂਟ ਦਾ ਕੰਮ ਹੈ।
ਲੁਧਿਆਣਾ ਮਾਲ ਲਿਆਈਦਾ, ਸਪਲਾਈ ਕਰੀਦਾ।
ਕਿਆ ਬਾਤ ਹੈ! ਕੱਪੜੇ ਤੇ ਵਪਾਰੀ ਹੋ, ਲੇਕਿਨ ਇਹ ਜਿਹੜੇ ਸ਼ੌਂਕ ਆ, ਇਹ ਸਾਰੀ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਮਸ਼ਹੂਰ ਕਰਤਾ।
ਹਾਂਜੀ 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 ਬਿਲਕੁਲ ਠੀਕ ਕਹਿ ਰਹੇ ਜੀ।
ਬੱਚੇ ਵੀ ਮੁੜਦੇ ਆ, ਦੇਖਦੇ ਆ, ਸਾਰੇ ਕਹਿੰਦੇ ਯਾਰ ਸਾਈਕਲ ਕਿੱਥੋਂ ਬਣਵਾਇਆ। ਕਿਆ ਬਾਤ ਹੈ! ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਮੋਟਰਸਾਈਕਲ ਦੀਆਂ, ਇੱਕ ਬੁਲਟ ਹੀ ਕਹਿ ਸਕਦੇ ਹਾਂ ਇਹਨੂੰ, ਜਿਸ ਤਰੀਕੇ ਨਾਲ ਭਾਜੀ ਉਹਨਾਂ ਨੇ ਤਿਆਰ ਕੀਤਾ ਹੈ।
ਹਾਂਜੀ।
ਮੋਟਰ ਲਗਵਾਈ ਹੈ ਸਪੈਸ਼ਲ, ਇਹਦੇ ਵਿੱਚ ਫੀਚਰ ਪਾਏ ਨੇ। ਭਾਜੀ, ਹਾਰਨ ਵਗੈਰਾ ਵੀ ਲੱਗਾ ਇਹਦੇ 'ਚ?
ਨਹੀਂ, ਹੋਰਨ ਥੋੜ੍ਹਾ ਡੈੱਡ ਹੋ ਗਿਆ ਸੀ, ਪਾਣੀ ਜਿਹਾ ਪੈ ਜਾਂਦਾ, ਵਾਸ਼ ਕਰੋ ਨਾ ਤੇ ਹੋਰਨ ਦਾ ਰੌਲਾ ਨਹੀਂ ਗਾ ਕੋਈ।
ਹੂੰ। ਅੱਛਾ।
ਉਹ ਵੱਖਰਾ ਲਵਾ ਸਕਦਾ, ਮਗਰ ਲੋੜ ਹੀ ਨਹੀਂ ਪੈਂਦੀ ਉਹਦੀ ਹੋਰਨ ਦੀ ਇੰਨੀ।
ਹੂੰ
ਮੇਨ ਲਾਈਟਾਂ ਦੀ ਹੁੰਦੀ ਹੈ, ਜਿਹੜਾ ਕਿ ਅੱਗੋਂ ਕਿਸੇ ਨੂੰ ਨਜ਼ਰ ਆ ਜਾਏ ਕੋਈ ਚੀਜ਼ ਆ ਰਹੀ ਹੈ।
ਹੂੰ ਵਧੀਆ, ਰਾਤ ਨੂੰ ਚਮਕਦਾ ਪੂਰਾ ਫਿਰ ਸੜਕਾਂ ਤੇ।
ਮੈਂ ਕਹਿੰਦਾ ਹੁਣੇ ਦੇਖ ਲਓ ਤੁਸੀਂ।
ਕਿਆ ਬਾਤ ਹੈ! ਸੋ ਇਹ ਗੁਲਸ਼ਨ ਕੁਮਾਰ ਨੇ, ਅੰਮ੍ਰਿਤਸਰ ਦੇ ਰਹਿਣ ਵਾਲੇ, ਜਿਨ੍ਹਾਂ ਨੇ ਆਪਣੇ ਸ਼ੌਂਕ ਨੂੰ ਪੂਰਾ ਕਰਨ ਲਈ ਤਕਰੀਬਨ ਪੰਦਰਾਂ ਵੀਹ ਹਜ਼ਾਰ ਦੇ ਸਾਈਕਲ ਨੂੰ ਪੰਜਾਹ ਹਜ਼ਾਰ ਦਾ ਬਣਾ ਦਿੱਤਾ ਤੇ ਲੋਕ ਮੁੜ ਮੁੜ ਕੇ ਦੇਖਦੇ ਨੇ। ਆਮ ਤੌਰ ਤੇ ਤੀਹ ਪੈਂਤੀ ਹਜ਼ਾਰ ਦੇ ਵਿੱਚ ਇਲੈਕਟ੍ਰਿਕ ਸਕੂਟਰੀਆਂ ਬਾਜ਼ਾਰ 'ਚ ਆ ਰਹੀਆਂ ਨੇ, ਲੇਕਿਨ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਉਹ ਇਹਨਾਂ ਨੇ ਦੱਸਿਆ, ਕਿਉਂਕਿ ਸਾਈਕਲ ਦੇ ਉੱਪਰ ਇੰਨੇ ਪੈਸੇ ਲਾਉਣੇ ਕਿਤੇ ਨਾ ਕਿਤੇ ਲੋਕਾਂ ਲਈ ਹੈਰਾਨੀਜਨਕ ਮੁੱਦਾ ਬਣ ਜਾਂਦਾ। ਲੋਕ ਮੁੜ ਮੁੜ ਕੇ ਦੇਖਦੇ ਵੀ ਨੇ ਕਿ ਇਹਨਾਂ ਖਾਸ ਸਾਈਕਲ ਬਣਾਇਆ। ਲੋਕ ਬੁਲਟ ਗੱਡੀਆਂ ਸਾਈਡ ਤੇ ਖਿਲਾਰ ਕੇ ਸਾਈਕਲ ਦੇਖਦੇ ਨੇ। ਸੋ ਜ਼ਰੂਰ ਪੰਜਾਬੀਆਂ ਦੇ ਜਿਹੜੇ ਜੁਗਾੜ ਨੇ ਪੂਰੀ ਦੁਨੀਆ 'ਚ ਮਸ਼ਹੂਰ ਹੁੰਦੇ ਨੇ ਤੇ ਸ਼ੌਂਕ ਪੁਗਾਉਣ ਲਈ ਪੰਜਾਬੀ ਕੁਝ ਵੀ ਕਰ ਸਕਦਾ। ਤੁਸੀਂ ਦੇਖਦੇ ਹੋ the city headlines, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਗੁਰਜੋਤ ਦੇ ਨਾਲ। ਧੰਨਵਾਦ ਜੀ।